ਨੂਰਮਹਿਲ ਫਿਲੌਰ ਰੋਡ ਤੇ ਵਾਪਰਿਆ ਭਿਆਨਕ ਹਾਦਸਾ। ਨਕੋਦਰ ਦੇ ਧਾਰਮਿਕ ਅਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਬਿਲਗਾ ਰਾਤ ਕਰੀਬ ਦਸ ਵਜੇ ਨੂਰਮਹਿਲ ਫਿਲੌਰ ਰੋਡ ਪਿੰਡ ਮੁਵਾਈ ਦੇ ਏ ਵਨ ਢਾਬੇ ਦੇ ਨਜ਼ਦੀਕ ਰੋਡ ਤੇ ਖੜੇ ਟਰਾਲਾ ਨੰਬਰ ਪੀ ਬੀ ਇੱਕ ਜ਼ੀਰੋ ਜੀ ਜ਼ੈਡ ਛੇ ਨੌਂ ਪੰਜ ਪੰਜ ਵਿੱਚ ਇੱਕ ਟਾਟਾ ਸਫਾਰੀ ਗੱਡੀ ਨੰਬਰ ਪੀ ਬੀ ਛੇ ਪੰਜ ਟੀ ਸੱਤ ਹਜ਼ਾਰ ਪੰਜ ਸੌ ਇਕਤਾਲੀ ਟਕਰਾਉਣ ਨਾਲ ਟਾਟਾ ਸਫਾਰੀ ਵਿੱਚ ਸਵਾਰ ਸੱਤ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਅਤੇ ਟਾਟਾ ਸਫਾਰੀ ਚਾਲਕ ਨੇ ਦੱਸਿਆ ਕਿ ਉਹ ਅਤੇ ਉਸ ਦੇ ਦੋਸਤ ਨਕੋਦਰ ਦੇ ਧਾਰਮਿਕ ਅਸਥਾਨ ਤੇ ਮੱਥਾ ਟੇਕ ਕੇ ਵਾਪਸ ਫਿਲੌਰ ਜਾ ਰਹੇ ਸਨ ਤਾਂ ਰਸਤੇ 'ਚ ਖੜੇ ਟਰਾਲੇ ਨਾਲ ਇਹ ਐਕਸੀਡੈਂਟ ਹੋ ਗਿਆ। ਜ਼ਖਮੀਆਂ ਵਿੱਚ ਅਮਨਦੀਪ ਸਿੰਘ, ਪਵਨਦੀਪ ਸਿੰਘ ਵਾਸੀ ਫਿਲੌਰ, ਦਰਸ਼ਨ ਸਿੰਘ ਵਾਸੀ ਅਨੰਦਪੁਰ ਸਾਹਿਬ, ਅਸ਼ੋਕ ਵਾਸੀ ਮਹਾਰਾਸ਼ਟਰਾ, ਰੇਸ਼ਮ ਸਿੰਘ, ਪ੍ਰਸ਼ਾਂਤ ਅੰਬਾਲਾ, ਕ੍ਰਿਸ਼ਨ ਛੱਤੀਸਗੜ੍ਹ, ਹਰਵਨ ਕੌਰ। ਇਹਨਾਂ ਨੂੰ ਤੁਰੰਤ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਗੰਭੀਰ ਰੂਪ ਵਿੱਚ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਨੂਰਮਹਿਲ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਬੰਦਾ ਆਇਆ, ਨਿਕਲ ਕਿੱਥੋਂ ਆ ਗਿਆ?
ਦੀਦਾ ਆ, ਦੀਦਾ ਪਿਆ, ਕੁਛ ਨਹੀਂ ਸੀ। ਔਰ ਜਦੋਂ ਅਸੀਂ ਚੱਲ ਗਏ ਆ, ਉਦੋਂ ਬਾਅਦ ਮੇਰੇ ਖਿਆਲ ਦੇ ਨਾਲ ਅਸੀਂ ਪੌਣੇ ਚਾਰ ਵਜੇ ਹਸਪੀਟਲ ਛੁੱਟੀ ਕਰਾ ਕੇ ਆਏ ਆ। ਬੰਦਾ ਉਹੀ ਬੰਦਾ ਗੱਡੀ ਦੇ ਵਿੱਚ ਸੁੱਤਾ ਪਿਆ।
ਉਹ ਲੰਮਾ ਪਿਆ, ਉਹੀ ਬੰਦਾ
ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਕਿੱਥੋਂ ਆਇਆ? ਕਹਿੰਦਾ ਮੈਂ ਝੋਲੇ ਦੇ ਵਿੱਚ ਪਾਇਆ ਸੀ।
ਆ ਵੇ ਮੰਨੂ ਉਹ ਸ਼ਰਾਬੀ ਦਾ ਗੱਲ।
ਉਹਨੇ ਮੈਨੂੰ ਆਹ ਜਵਾਬ ਸੀ ਉਹਦਾ। ਆਇਆ ਇੱਥੇ, ਆਇਆ ਇੱਥੇ, ਆਇਆ ਇੱਥੇ, ਬਹਿ ਕੇ ਗੱਲ ਕਰਦੇ, ਇੱਥੇ ਬਹਿ ਕੇ ਗੱਲ ਕਰਦੇ। ਇਹਨਾਂ ਕਹਿੰਦਾ ਅਸੀਂ ਆ ਰਹੇ। ਜਦੋਂ ਮੈਂ ਕਿਹਾ ਗੱਡੀ ਦੇ ਪੇਪਰ ਤੇ
ਰਾਤ ਅਸੀਂ ਬਾਬਾ ਰਾਸ਼ਨ ਦੇ ਮੱਥਾ ਟੇਕ ਕੇ ਆ ਰਹੇ ਸੀ ਰਾਤ ਦਸ ਕੁ ਵਜੇ ਦੇ ਕਰੀਬ ਜੀ, ਤੇ ਅਸੀਂ ਆਏ ਜੀ, ਟਰੱਕ ਗੱਭੇ ਲੱਗਾ ਹੋਇਆ ਸੀਗਾ ਜੀ। ਇਹ ਨਾ ਤਾਂ ਕੋਈ ਪਾਰਕਿੰਗ ਲਾਈਟ ਦੇਖਣ ਡਈ ਸੀ ਇਹਦੀ ਜੀ, ਨਾ ਕੁਛ ਜੀ। ਅਸੀਂ ਆਪਣੀ ਸਪੀਡ ਤੇ ਸੱਠ ਪੈਂਹਠ ਦੀ ਸੀ। ਉਹਦੇ ਮੂਹਰੇ ਟਰੱਕ ਦੇ ਗਾ ਕੰਟਰੋਲ ਕਰਦੇ ਕਰਦੇ ਗੱਡੀ ਜੀ ਨੇ ਆਪਣੀ ਸਾਈਡ ਪੱਟ ਕੇ ਗੱਡੀ ਸਾਨੂੰ ਵਿੱਚ ਵੱਜ ਗਈ।
ਨਹੀਂ, ਸੈਂਟਰ 'ਚ ਖੜੀ ਸੀ ਜਾਂ ਸਾਈਡ 'ਤੇ ਖੜੀ?
ਸੈਂਟਰ ਸੈਂਟਰ 'ਚ ਖੜੀ ਤੇ ਇਹਨਾਂ ਦੀ ਟੈਂਕੀ ਦਾ ਢੱਕਣ ਖੁੱਲ੍ਹਾ ਸੀ, ਚਾਬੀ ਵਿੱਚ ਲੱਗੀ ਪਈ,
ਗੱਡੀ ਸੈਂਟਰ ਤੇ ਖੜੀ ਗੱਡੀ ਤੇ ਉਹ ਉੱਥੇ ਖੜੀ ਤੇ ਡਰਾਈਵਰ ਵਿੱਚ ਬੈਠਾ ਦਾਰੂ ਪੀਂਦਾ। ਜਦੋਂ ਗੱਡੀ ਵਿੱਚ ਵੱਜੀ, ਛਾਲ ਮਾਰ ਕੇ ਖੇਤਾਂ 'ਚ ਭੱਜ ਗਿਆ ਜੀ ਉਹ।
ਫਰਾਰ ਹੋ ਗਿਆ।
ਅੱਛਾ।
ਤੇ ਬਾਅਦ 'ਚੋਂ ਪੁਲਿਸ ਵਾਲੇ ਆਏ ਵੀ, ਉਹਨਾਂ ਨੂੰ ਪੁੱਛਿਆ ਵੀ ਗੱਦਾ, ਕਹਿੰਦੇ ਸੀ ਇਹ ਬੰਦਾ ਸੱਦਿਆ ਬਾਹਰੋਂ, ਇਹ ਹੋਰ ਆ। ਹੁਣ ਜੇ ਕੋਈ ਬੰਦਾ ਹੋਰ ਹੁੰਦਾ ਜੀ, ਉਹਨੂੰ ਕਿੱਦਾਂ ਪਤਾ ਮੇਰੇ ਸਮਾਨ ਕਿੱਥੇ ਕੀ ਪਿਆ ਵਾ?
ਮੈਂ ਭਾਈ ਮੌਕੇ ਤੇ ਖੜਾ ਸੀ।
ਉਹਨੇ ਗੱਡੀ ਆਪਣੀ ਗਾਂਹ ਕਰਾਈ, ਮੁੜ ਕੇ ਚਾਰ ਵਜੇ ਫਿਰ ਅਸੀਂ ਆਏ ਆ ਤੇ ਗੱਡੀ ਦੇ ਵਿੱਚ ਲੰਮਾ ਪਿਆ ਸੀ।
ਪ- ਰਾਤ
ਜਦੋਂ ਉੱਤੋਂ ਪੇਪਰ ਮੰਗੇ, ਫਿਰ ਛਾਲ ਮਾਰ ਕੇ ਇੱਧਰ ਭੱਜ ਗਿਆ ਜੀ।
ਰਾਤ ਨੂੰ ਇੰਨਾ
ਨਹੀਂ, ਪੁਲਿਸ ਜਦੋਂ ਆਈ ਆ ਉਦੋਂ ਹੈ ਨਹੀਂ ਸੀ ਡਰਾਈਵਰ ਇੱਥੇ ਉਹ ਤੇ ਵੱਜਾ?
ਡਰਾਈਵਰ ਬਾਅਦ ਵਿੱਚ ਆਇਆ ਜੀ, ਇੱਥੇ ਵਿੱਚੋਂ ਨਿਕਲੇ
ਬਾਅਦ ਚ ਆਇਆ ਜੀ, ਬਾਅਦ ਚ ਆਇਆ।
ਪੁਲਿਸ ਵਾਲਿਆਂ ਨੇ ਭਾਈ, ਮੈਂ ਫੋਨ ਕਿਹਾ, ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਘੰਟੇ ਬਾਅਦ ਪੁਲਿਸ ਆਈ ਆ।
ਕਿਸੇ।
ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਜੀ ਇਧਰ ਕਰਕੇ ਆਹ ਪ੍ਰੋਬਲਮ ਹੈ, ਟਰੱਕ ਸਾਈਡ ਅਸੀਂ ਖੁਦ ਧੱਕਾ ਲਾ ਕੇ ਟਰੱਕ ਸਾਈਡ ਤੇ ਕੀਤਾ, ਸਾਈਡ ਤੇ ਕੀਤਾ।
ਨਾਲ ਪੁਲਿਸ ਵਾਲੇ ਸਾਡੇ ਨਾਲ ਧੱਕਾ ਲਾ ਕੇ ਸਾਈਡ ਤੇ ਕੀਤੀਆਂ ਗੱਡੀਆਂ।
ਬਾਅਦ ਚੋਂ ਪੁਲਿਸ ਵਾਲਿਆਂ ਨੇ ਫੋਨ ਕੀਤਾ ਉਹਨਾਂ ਦੇ ਮਾਲਕ ਨੂੰ, ਕਹਿੰਦਾ ਜੀ ਉਹ ਥਾਣੇ ਫੋਨ ਕੀਤਾ, ਬੰਦਾ ਆ ਰਿਹਾ ਆ ਟਰੱਕ ਸਾਈਡ ਤੇ ਲਾਉਣ ਨੂੰ। ਔਰ ਉਹ ਜਦੋਂ ਬੰਦਾ ਆਇਆ, ਨਾ ਕੋਈ ਮੋਟਰਸਾਈਕਲ ਤੇ ਆਇਆ, ਨਾ ਸਕੂਟਰ ਤੇ ਆਇਆ, ਚੁੱਪ ਕਰਕੇ ਇੱਥੋਂ ਆ ਕੇ ਕੋਲ ਆ ਕੇ ਖੜ ਗਿਆ। ਮੈਂ ਪੁਲਿਸ ਵਾਲੇ ਨੂੰ ਪੁੱਛਿਆ, ਮੈਂ ਕਿਹਾ ਵੀ ਕਿੱਥੋਂ ਆਇਆ? ਕਹਿੰਦਾ ਥਾਣੇੋਂ। ਮੈਂ ਕਿਹਾ ਜੀ ਅਸੀਂ ਸਾਡੇ ਮੱਥੇ ਤੇ ਫੁੱਦੂ ਨਹੀਂ ਲਿਖਿਆ।
ਨਾ ਕੋਈ ਟਰੱਕ, ਕੋਈ ਗੱਡੀ ਆਈ, ਕੌਣ ਛੱਡ ਕੇ ਗਿਆ? ਕਹਿੰਦਾ ਨਹੀਂ ਸਾਡਾ ਬੰਦਾ ਆਇਆ, ਕਹਿੰਦਾ ਥਾਣਿਓਂ ਆਇਆ।
ਮਤਲਬ ਉਹੀ ਡਰਾਈਵਰ ਜਿਹੜਾ ਭੱਜਿਆ ਸੀ ਉਹ ਦੁਬਾਰਾ ਆ ਗਿਆ।
ਉਹੀ ਸੀ, ਉਹੀ ਦੁਬਾਰਾ ਆਇਆ।
ਕੋਈ ਦੁਬਾਰਾ ਆਇਆ ਜੀ। ਹਾਂਜੀ।
ਮੈਂ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਕੀਤੀ ਨਹੀਂ।
ਨਹੀਂ ਜੀ, ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ।
ਨਾ ਜੀ ਨਾ, ਕੋਈ ਕਾਰਵਾਈ ਨਹੀਂ ਕੀਤੀ ਜੀ।
ਪੁਲਿਸ ਵਾਲਿਆਂ ਕੋਲ ਤਾਂ ਸੇਫਟੀ ਵਾਲੇ ਕੁਛ ਉਹ ਨਹੀਂ ਹੈਗਾ। ਉਹ ਤਾਂ ਅਸੀਂ ਆਪਣੀ ਗੱਡੀ ਚੋਂ ਕੱਢ ਕੇ ਉੱਥੇ ਰੱਖਿਆ, ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਪੁਲਿਸ ਵਾਲਿਆਂ ਕੋਲ ਹੋਰ ਕੀ ਨਿਕਲਣਾ ਜੀ।
ਅਸੀਂ ਤਾਂ ਆਪ ਤਾਂ ਗੱਡੀਆਂ ਸਾਈਡ ਤੇ ਕਿਤੇ ਧੱਕਾ ਲੱਗ ਜੀ, ਮੋਹਰੇ ਸਾਡੇ ਇਲਜ਼ਾਮ ਲਾਉਂਦੇ ਸਾਡੀ ਗੱਡੀ ਕੋਈ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ? ਸੱਟ ਕਿੰਨੀਆਂ ਕੁ ਲੱਗੀਆਂ, ਕਿੰਨੀ ਕੁ ਤਾਂ?
ਸੱਤ ਸਵਾਰੀਆਂ ਜੀ, ਇੱਕ ਬ- ਇੱਕ ਬ- ਬੱਚਾ ਸੀਗਾ ਜੀ, ਸੱਟ ਮੇਰੇ ਲੱਗੀ ਆ ਜੀ, ਇੱਕ ਮੁੰਡਾ ਨਾਲ ਪਵਨਦੀਪ ਸਿੰਘ ਉਹਦੇ ਲੱਗੀ ਆ ਤੇ ਇੱਕ।
ਇੱਕ ਟਰੱਕ ਜਿੱਦਾਂ ਜਾਂਦਾ ਸੀ ਫਿਲੌਰ, ਨੂਰਮਹਿਲ ਤੋਂ ਫਿਲੌਰ ਨੂੰ, ਇਹ ਜਾਂਦਾ ਜਾਂਦਾ ਕਿਤੇ ਖਰਾਬ ਹੋ ਗਿਆ ਰਸਤੇ 'ਚ। ਰਸਤੇ 'ਚ ਖਰਾਬ ਹੋਣ ਨਾਲ ਅਤੇ ਉਹ ਰਸਤੇ ਦੇ ਗੱਭੇ ਜਿੱਦਾਂ ਸੜਕ 'ਚ ਰੁਕ ਗਿਆ। ਪਿੱਛੋਂ ਟਾਟਾ ਸਫਾਰੀ ਇੱਕ ਗੱਡੀ ਆਈ ਅਤੇ ਉਹ ਜਿੱਦਾਂ ਨਕੋਦਰ ਤੋਂ ਕਹਿੰਦੇ ਮੱਥਾ ਟੇਕ ਕੇ ਆਏ, ਉਹਨਾਂ ਦੀ ਗੱਡੀ ਪਿੱਛੋਂ ਵਿੱਚ ਵੱਜ ਗਈ ਅਤੇ ਗੱਡੀ ਦੇ ਵਿੱਚ ਸਵਾਰ ਸੀ, ਉਹਨਾਂ ਦੇ ਸੱਟਾਂ ਵੀ ਲੱਗੀਆਂ ਕਾਫੀ, ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਜੀ।
ਗੱਡੀ ਵਿੱਚ ਕਿੰਨੇ ਜਣੇ ਸਵਾਰ ਸੀਗੇ?
ਹੋਣੇ ਛੇ ਸੱਤ ਜਣੇ ਸਵਾਰ ਸੀ।
ਛੇ ਸੱਤ ਜਣੇ ਸੀਗੇ।
ਹਾਂਜੀ।
ਕੀ
ਤੇ ਜਿਹੜਾ ਟਰੱਕ ਡਰਾਈਵਰ ਸੀ, ਉਹ ਪੀਤੀ ਹੋਈ ਸੀ? ਉਹ ਉਹਨਾਂ ਦਾ ਕਹਿਣਾ ਵੀ ਸ਼ਰਾਬ ਪੀਤੀ ਸੀ।
ਨਹੀਂ, ਟਰੱਕ ਡਰਾਈਵਰ ਮੌਕੇ 'ਤੇ ਭੱਜ ਗਿਆ ਸੀ, ਸਾਨੂੰ ਮਿਲਿਆ ਨਹੀਂ ਜੀ ਫਿਰ।
ਉਹ ਕਹਿ ਰਹੇ, ਉਹ ਕਹਿੰਦੇ ਸੀ ਵੀ ਦੁਬਾਰਾ ਜਦੋਂ ਆਇਆ, ਉਹਦੀ ਦਾਰੂ ਪੀਤੀ ਹੋਈ ਸੀ, ਵਿੱਚ ਬੈਠਾ ਪੀਂਦਾ ਸੀਗਾ, ਵਿੱਚ ਸ਼ਰਾਬ ਵੀ ਕਹਿੰਦੇ ਮਿਲੀ ਆ, ਉਹਨਾਂ ਦੇ ਮੁਤਾਬਕ ਜੋ ਬੋਲੇ ਉਹ।
ਨਹੀਂ, ਫਿਰ ਸਾਡੇ ਜਾਂਦਿਆਂ ਤੋਂ ਤਾਂ ਮਿਲਿਆ ਨਹੀਂ ਨਾ ਜਿੱਦਾਂ।
ਜ਼ਖਮੀ ਜ਼ਿਆਦਾ ਜ਼ਖਮੀ ਜ਼ਿਆਦਾ ਹੋਏ ਇਹਨਾਂ ਦੇ ਜਿਹੜੇ ਸੀਗੇ ਕਿੰਨੇ?
ਨਾ। ਹਾਂ, ਜ਼ਖਮੀ ਜ਼ਿਆਦਾ ਹੋਏ। ਹਾਂਜੀ।
ਹੁਣ ਇਹਨਾਂ ਦਾ ਕੀ ਬਣਿਆ ਜੀ? ਟਰੱਕ ਵਾਲਾ ਤੁਹਾਡੇ ਹਿਰਾਸਤ ਲਿਆ ਕੇ ਫਰਾਰੀ ਹਾਲੇ?
ਹੁਣ ਇਹਨਾਂ ਦੀ ਰਾਜੀਨਾਮੇ ਦੀ ਦੇਖਦੇ ਹਾਂ, ਜੇ ਕੋਈ ਸੈਟਲਮੈਂਟ ਇਹਨਾਂ ਦਾ ਹੁੰਦਾ ਜੀ, ਜੇ ਨਾ ਹੋਇਆ ਫਿਰ ਕਾਰਵਾਈ ਕਰਾਂਗੇ ਜੀ।
ਇਹ ਟਰੱਕ ਕਿੱਥੋਂ ਆ ਰਿਹਾ ਸੀਗਾ, ਕਿੱਥੇ ਚੱਲਦਾ ਸੀ?
ਟਰੱਕ ਜਿੱਦਾਂ ਨਕੋਦਰ ਤੋਂ ਜਾਂ ਨਕੋਦਰ ਤੋਂ ਫਿਲੌਰ ਨੂੰ ਜਾਂਦਾ ਜੀ। ਹਾਂਜੀ ਹਾਂਜੀ।
ਕੋਈ ਗ੍ਰਿਫਤਾਰੀ ਹੋਈ?
ਨਹੀਂ, ਅਜੇ ਦਾ ਕੋਈ ਨਹੀਂ। ਠੀਕ ਹੈ।